ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਹਾਂਜੀ, ਅੱਜ ਵੀਡੀਓ ਬਣਾ ਰਹੇ ਹਾਂ ਪਿੰਡ ਲੱਲੋਂ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਦੋਸਤੋ, ਅੱਜ ਲੈ ਕੇ ਆਏ nili ravi ਦੀ ਝੋਟੀ ਟੌਪ ਦੀ, ਦੂਜਾ ਸੂਆ ਸੂਣ ਨੂੰ ਤਿਆਰ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ।
ਤੋਰ ਕੇ ਮਾੜੀ ਜਿਹੀ ਤੋਰ ਦੇ।
ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾਂ ਤਾਂ ਆਪਾਂ ਗੱਲ ਕਰੀਏ ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਹਾਂ। ਦੋਸਤੋ, ਇਸ ਘਰ 'ਚ ਵੀਰ ਵਪਾਰ ਦਾ ਕੰਮ ਨਹੀਂ ਕਰਦਾ, ਸ਼ੌਂਕ ਜੇ ਤੌਰ ਤੇ ਘਰੇ ਵੀਰ ਨੇ ਪਸ਼ੂ ਰੱਖੇ ਹੋਏ ਆ, ਦੁੱਧ ਦਾ ਕੰਮ ਆ ਬਾਈ ਦਾ, ਸਹਾਇਕ ਧੰਦੇ ਤੌਰ ਤੇ ਵੀਰ ਨੇ ਪਸ਼ੂ ਰੱਖੇ ਹੋਏ ਆ। ਤੇ ਇੱਕ ਬਾਈ ਨੇ nili ravi ਦੀ ਝੋਟੀ ਘਰ ਦੀ ਆਪਣੀ ਵਿਕਾਊ ਕੀਤੀ ਆ, ਬਹੁਤ ਸੋਹਣੀ ਝੋਟੀ ਤੇ ਖੁੱਲੇ ਹਵਾਨੇ ਦੋਸਤੋ ਝੋਟੀ ਆ। ਡੇਟ ਮੁਤਾਬਕ ਬਾਈ ਕਹਿੰਦਾ ਝੋਟੀ ਦੇ ਦਿਨ ਪੂਰੇ ਹੋ ਗਏ, ਦਿਨ ਹੁਣ ਉੱਪਰ ਲੈ ਕੇ ਜਾਂਦੀ ਪਈ ਹੈ ਜਿਹੜੇ ਵੀਰ ਕਹਿੰਦਾ ਲੈ ਜੀ। ਤੇ ਪੈਠ ਪੁੜਾ ਦੋਸਤੋ ਬਹੁਤ ਸੋਹਣਾ ਝੋਟੀ ਦਾ। ਤੇ ਪਹਿਲੇ ਸੂਏ ਵੀਰ ਕਹਿੰਦਾ ਆਪਣੇ ਘਰੇ ਝੋਟੀ ਨੇ 12 ਲੀਟਰ ਦੁੱਧ ਖੁੱਲ੍ਹਾ ਚਵਾਇਆ ਕੰਡੇ ਵਾਲਾ, ਐਤਕੀ ਬਾਈ ਕਹਿੰਦਾ 14 ਤੋਂ 15 ਲੀਟਰ ਦੁੱਧ ਖੁੱਲ੍ਹਾ ਚਵਾ ਦੂਗੀ। ਤੇ ਬਾਕੀ ਦੋਸਤੋ ਖੁੱਲੇ ਹਵਾਨੇ ਝੋਟੀ ਆ। ਤੇ ਥਣ ਦੋਸਤੋ ਬਹੁਤ ਸੋਹਣਾ ਲੱਗਿਆ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ। ਪੂਰਾ ਸੋਹਣਾ ਥਣ ਦੋਸਤੋ ਲੱਗਿਆ, ਮੁੱਠੀ ਵਾਲਾ ਚਵਾਈ ਵਾਲਾ ਥਣ ਜਿਹਨੂੰ ਆਪਾਂ ਕਹਿ ਦਿੰਦੇ ਹੁੰਨੇ ਆ, ਉਹ ਥਣ ਲੱਗਿਆ। ਬਾਕੀ ਪਾਰਖੂ ਵੀਰ ਨੂੰ ਮੱਝ ਆਪ ਦੱਸੂਗਾ ਕਿ ਮੱਝ ਦੁੱਧ ਵਾਲੀ ਆ। ਤੇ ਦੇਖ ਸਕਦੇ ਆ ਪੈਠ ਪੁੜੇ ਦੋਸਤੋ ਬਹੁਤ ਸੋਹਣੀ ਹੈ ਝੋਟੀ, ਆਹ ਦੇਖ ਸਕਦੇ ਆ ਦੋਸਤੋ। ਕੱਦ ਦਾ ਦੋਸਤੋ ਝੋਟੀ ਦਾ ਅੰਦਾਜ਼ਾ ਲਾ ਸਕਦੇ ਆ, ਫੁੱਲ ਵੱਡੇ ਕੱਦ ਕਾਠ ਦੋਸਤੋ ਝੋਟੀ ਆ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਦੋਨੇ ਪੈਰ ਮਗਰਲੇ ਚਿੱਟੇ ਆ ਗਏ, ਅਗਲੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ ਗਏ ਆ। ਦੋਨੇ ਅੱਖਾਂ ਨੀਲੀਆਂ ਆ ਗਈਆਂ, ਠੋਡੀ ਤੇ ਨਿਸ਼ਾਨ ਆ ਗਿਆ ਤੇ ਮੱਥੇ 'ਤੇ ਬੱਲ ਆ ਗਿਆ। ਕੱਦ ਕਾਠ ਦੋਸਤੋ ਸੋਹਣਾ ਝੋਟੀ ਦਾ, ਆ ਦੇਖ ਸਕਦੇ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਪੂਰੀ ਸੋਹਣੀ ਝੋਟੀ ਹੈ ਦੋਸਤੋ। ਤੇ ਆ ਥਣਾ ਸਾਈਜ਼ ਦੋਸਤੋ ਬਹੁਤ ਸੋਹਣਾ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਚਵਾਈ ਵਾਲੇ। ਤੇ ਬਾਈ ਨੇ ਝੋਟੀ ਦਾ ਪ੍ਰਾਈਜ਼ ਰੱਖਿਆ ਹੋਇਆ 88,000 ਰੁਪਈਆ ਬਾਈ ਨੇ ਝੋਟੀ ਡਿਮਾਂਡ ਰੱਖੀ ਆ, ਉਹ 'ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ। ਠੀਕ ਹੈ ਜੀ, ਧੰਨਵਾਦ।